ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Bangla Sahib, ਜੋ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਸਤਿਗੁਰੂ ਜਿਸ ਡਿਠੈ ਸਭ ਦੁੱਖ ਜਾਏ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸਕ ਚਰਨ ਛੋਹ ਪ੍ਰਾਪਤ ਅਸਥਾਨ ਜੋ Delhi ਵਿੱਚ ਸੁਭਾਇਮਾਨ ਹੈ। ਸੋਲਾਂ ਸੌ ਚੌਂਹਠ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ Delhi ਆਏ। ਰਾਜਾ ਜੈ ਸਿੰਘ ਜਿਹਦੇ ਬਜ਼ੁਰਗ ਰਾਜਾ ਭਾਊ ਸਿੰਘ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਗੁਰੂ ਹਰਗੋਬਿੰਦ ਪਿਤਾ ਮਹਾਰਾਜ ਨੇ ਬਵੰਜਾ ਰਾਜਿਆਂ ਦੇ ਨਾਲ ਛਡਵਾਏ ਸਨ, ਇਹ ਉਹਨਾਂ ਦਾ ਵੰਸ਼ਜ ਹੈ। ਇਹੀ ਕਾਰਨ ਹੈ ਕਿ ਜਦੋਂ ਸੱਚੇ ਪਾਤਸ਼ਾਹ Delhi ਆਉਂਦੇ ਨੇ ਤਾਂ ਉਹ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਆਪਣਾ ਪੜਾਅ ਕਰਦੇ ਨੇ। ਇਹ ਰਾਜੇ ਜੈ ਸਿੰਘ ਦਾ ਬੰਗਲਾ ਹੀ ਫਿਰ Gurdwara Bangla Sahib ਦੇ ਰੂਪ ਵਿੱਚ ਵਿਦਿਤ ਹੁੰਦਾ ਹੈ, ਪ੍ਰਗਟ ਹੁੰਦਾ ਹੈ। ਜਦੋਂ ਮਹਾਰਾਜ ਇੱਥੇ ਆਏ ਤਾਂ ਸਭ ਤੋਂ ਪਹਿਲਾਂ ਰਾਣੀ ਦੇ ਮਨ ਵਿੱਚ ਭਰਮ ਆਇਆ ਕਿ ਜਿਨ੍ਹਾਂ ਸਤਿਗੁਰਾਂ ਦੀ ਆਮਦ ਦੀ ਤਿਆਰੀ ਦੇ ਵਿੱਚ ਮੇਰਾ ਪਤੀ ਰਾਜਾ, Delhi ਦੀਆਂ ਸੰਗਤਾਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ, ਇਹ ਤਾਂ ਛੋਟਾ ਜਿਹਾ ਬਾਲਕ ਹੈ, ਮੈਂ ਕਿਵੇਂ ਮੰਨਾਂ ਕਿ ਗੁਰੂ ਹੈ? ਮੈਂ ਤੇ ਤਾਂ ਹੀ ਮੰਨਾਂਗੀ ਜੇ ਮੈਨੂੰ ਬੁੱਝ ਲੈਣਗੇ। ਤਾਂ ਉਹ ਜਾ ਕੇ ਸਧਾਰਨ ਕੱਪੜੇ ਪਾ ਕੇ ਨੌਕਰਾਣੀਆਂ ਵਿੱਚ ਬਹਿ ਗਈ। ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਆਏ, ਮਹਾਰਾਜ ਦੇ ਹੱਥ ਵਿੱਚ ਇੱਕ ਛੜੀ ਹੋਇਆ ਕਰਦੀ ਸੀ। ਕੱਲੀ ਕੱਲੀ ਨੌਕਰਾਣੀ ਦੇ ਸਿਰ ਤੇ ਛੁਹਾ ਕੇ ਆਖਿਆ ਕਿ ਇਹ ਰਾਣੀ ਨਹੀਂ, ਇਹ ਰਾਣੀ ਨਹੀਂ। ਅਖੀਰ ਰਾਣੀ ਨੂੰ ਜਾ ਕੇ ਆਖਿਆ ਕਿ ਜਦੋਂ ਤੈਨੂੰ ਰੱਬ ਨੇ ਰਾਣੀ ਬਣਾਇਆ ਤੇ ਤੈਨੂੰ ਨੌਕਰਾਣੀ ਬਣ ਕੇ ਇਹਨਾਂ ਦੇ ਵਿੱਚ ਬੈਠਣ ਦੀ ਕੀ ਲੋੜ ਸੀ? ਫਿਰ ਉਸਨੇ ਖਿਮਾ ਜਾਚਨਾ ਵੀ ਮੰਗੀ ਔਰ ਇਤਿਹਾਸ ਕਹਿੰਦਾ ਹੈ ਕਿ ਰਾਜੇ ਔਰ ਰਾਣੀ ਨੇ ਮਹਾਰਾਜ ਦੇ ਕੋਲੋਂ ਚਰਨ ਪਹੁਲ ਪ੍ਰਾਪਤ ਕੀਤੀ। ਇੱਥੇ ਰਹਿੰਦਿਆਂ ਹੀ Delhi ਦੇ ਵਿੱਚ ਬਹੁਤ ਮਾਰੂ ਚੇਚਕ ਦਾ ਰੋਗ ਆਇਆ। ਉਹਦੀ ਨਿਵਰਤੀ ਵਾਸਤੇ ਮਹਾਰਾਜ ਨੇ ਇੱਕ ਖੱਡਾ ਖੋਦ ਕੇ ਉਹਦੇ ਵਿੱਚ ਚਰਨ ਛੁਹਾ ਕੇ ਉਹ ਜਲ Delhi ਦੀਆਂ ਸੰਗਤਾਂ ਨੂੰ ਬਖਸ਼ਿਆ, ਜੋ ਅੱਜ ਵੀ ਜਿਸ ਨੂੰ ਪਿਆਰ ਸਤਿਕਾਰ ਦੇ ਨਾਲ ਸੰਗਤ ਅੰਮ੍ਰਿਤ ਕੁੰਡ ਕਹਿੰਦੀ ਹੈ। ਉਹ ਜਲ ਦਾ ਚੁਬੱਚਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਸੰਗਤ ਉੱਥੋਂ ਜਲ ਲੈ ਕੇ ਦੇਸ਼ਾਂ ਵਿਦੇਸ਼ਾਂ ਤੱਕ ਜਾਂਦੀ ਹੈ।
ਔਰ ਅਦਬ ਸਨਮਾਨ ਦੇ ਨਾਲ ਉਸ ਜਲ ਨੂੰ ਅੰਮ੍ਰਿਤ ਕਹਿ ਕੇ ਸਤਿਕਾਰਦੀ ਹੈ ਔਰ ਅੱਜ ਵੀ ਭਾਵਨਾ ਵਾਲਿਆਂ ਦੇ ਉੱਥੇ ਰੋਗ ਮਿਟਦੇ ਨੇ। ਸੱਚੇ ਪਾਤਸ਼ਾਹ ਦੇ ਅਸਥਾਨ ਤੇ ਸਰੋਵਰ ਹੈ, ਹਸਪੀਟਲ ਹੈ। ਬਾਬਾ ਬਘੇਲ ਸਿੰਘ ਜਿਨ੍ਹਾਂ ਨੇ ਇਹ ਗੁਰਦੁਆਰਾ ਸਾਹਿਬਾਨ ਦੁਬਾਰਾ ਗੁਰੂ ਕਲਗੀਧਰ ਪਾਤਸ਼ਾਹ ਤੋਂ ਬਾਅਦ ਨਿਸ਼ਾਨਦੇਹੀ ਕਰਕੇ ਸਥਾਪਿਤ ਕੀਤੇ, ਉਹਨਾਂ ਦੀ ਯਾਦ ਵਿੱਚ ਇੱਕ Sikh ਮਿਊਜ਼ੀਅਮ ਵੀ ਹੈ। ਹਜ਼ਾਰਾਂ ਸੰਗਤਾਂ, ਵੀਹ ਪੱਚੀ ਹਜ਼ਾਰ ਸੰਗਤ ਰੋਜ਼ ਹਾਜ਼ਰੀ ਭਰਦੀ ਹੈ ਔਰ ਤਕਰੀਬਨ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ Delhi ਦੀ ਸੰਗਤ, ਵਿਦੇਸ਼ ਦੀ ਸੰਗਤ, ਦੂਰ ਦੁਰਾਡੇ ਦੇਸ਼ਾਂ ਦੀ ਸੰਗਤ ਆ ਕੇ ਬੰਗਲਾ ਸਾਹਿਬ ਐਤਵਾਰ ਹਾਜ਼ਰੀ ਭਰਦੀ ਹੈ। ਨਵਾਂ ਸਾਲ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਤਕਰੀਬਨ ਅੱਠ ਦਸ ਲੱਖ ਦੀ ਗਿਣਤੀ ਵਿੱਚ ਸੰਗਤ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਨਾਲ ਨਵਾਜੀ ਜਾਂਦੀ ਹੈ। Delhi ਦੇ ਵਿੱਚ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹਾਂ ਕਿ ਤਿਉਹਾਰ ਪੁਰਬ ਕਿਸੇ ਵੀ ਧਰਮ ਦਾ ਹੋਵੇ, ਪਰ ਲੰਗਰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਘਰ ਦਾ, Bangla Sahib ਦਾ ਹੁੰਦਾ ਹੈ। ਸਭ ਸੰਗਤ ਆ ਕੇ ਇੱਥੋਂ ਮਹਾਰਾਜ ਦੇ ਦਰ ਤੋਂ ਲੰਗਰ ਛਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।